ਨਹੀਂ ਤਾਂ ਨਾ ਸਹੀ। ਕੱਲੀ ਤੁਰੀ ਦੁਨੀਆ ਦੀ ਭੀੜ 'ਚ ਬਚੀ ਤਾਂ ਬਚੀ, ਨਹੀਂ ਤਾਂ ਨਾ ਸਹੀ। ਗਾਣਾ ਕੰਨਾਂ ਲਈ ਗਾਇਆ, ਅੱਖਾਂ ਲਈ ਨਹੀਂ। ਗਾਣਾ ਕੰਨਾਂ ਲਈ ਗਾਇਆ, ਅੱਖਾਂ ਲਈ ਨਹੀਂ। ਗੱਲ ਜਚੀ ਤਾਂ ਜਚੀ, ਨਹੀਂ ਤਾਂ ਨਾ ਸਹੀ। ਕੱਲੀ ਤੁਰੀ ਦੁਨੀਆ ਦੀ ਭੀੜ 'ਚ ਬਚੀ ਤਾਂ ਬਚੀ, ਨਹੀਂ ਤਾਂ ਨਾ ਸਹੀ। ਗਾਣਾ ਕੰਨਾਂ ਲਈ ਗਾਇਆ, ਅੱਖਾਂ ਲਈ ਨਹੀਂ। ਗੱਲ ਜਚੀ ਤਾਂ ਜਚੀ, ਨਹੀਂ ਤਾਂ ਨਾ ਸਹੀ। ਗੱਲ ਮੂੰਹ ਤੇ ਕਹੀ ਹੈ, ਪਿੱਠ ਪਿੱਛੇ ਨਹੀਂ। ਗੱਲ ਮੂੰਹ ਤੇ ਕਹੀ ਹੈ, ਪਿੱਠ ਪਿੱਛੇ ਨਹੀਂ। ਗੱਲ ਪਚੀ ਤਾਂ ਪਚੀ, ਨਹੀਂ ਤਾਂ ਨਾ ਸਹੀ। ਗੱਲ ਪਚੀ ਤਾਂ ਪਚੀ, ਨਹੀਂ ਤਾਂ ਨਾ ਸਹੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ। Thank you ਵੀਰ ਜੀ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ। ਤੇ ਸਟੇਜ ਦੀ ਸ਼ੁਰੂਆਤ ਕਰਨ ਲੱਗੇ ਹਾਂ। ਕਿਸੇ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਕਿ ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਕਹਿੰਦੇ ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਤਾਂ ਵੀ ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਪਾਰ ਨਹੀਂ ਜਾ ਸਕਦਾ। ਕਹਿੰਦੇ ਸਿੱਧੂਆ ਸ਼ੇਰ ਮਰਜੂ ਭੁੱਖ ਦੁੱਖੋਂ, ਪਿਆਰਾ ਸਿੰਘਾ ਸ਼ੇਰ ਮਰਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਵੀ ਘਾਹ ਨਹੀਂ ਖਾ ਸਕਦਾ। ਪਰ ਸਰਦਾਰ ਸਾਹਿਬ, ਹੁਣ ਮੈਂ ਇਸ ਕਹਾਵਤ ਤੇ ਪੰਜਾਹ ਪੈਸੇ ਕਾਟਾ ਮਾਰਦੀ ਹਾਂ। ਹੁਣ ਇਹ ਕਹਾਵਤ ਪੰਜਾਹ ਪਰਸੈਂਟ ਹੀ ਸੱਚੀ ਰਹਿ ਗਈ। ਕਿਉਂ? ਕਿਉਂਕਿ ਕਲਯੁਗ ਦਾ ਸ਼ੇਰ ਹੈ। ਸਤਯੁਗ ਦਾ ਸ਼ੇਰ ਮਰਨਾ ਪਸੰਦ ਕਰਦਾ ਸੀ, ਘਾਹ ਨਹੀਂ ਖਾਂਦਾ ਸੀ। ਹੁਣ ਕਲਯੁਗ ਦਾ ਸ਼ੇਰ ਹੈ, ਘਾਹ ਹੀ ਖਾ ਲੈਂਦਾ, ਮਰਨਾ ਪਸੰਦ ਨਹੀਂ ਕਰਦਾ। ਅੱਗੇ ਕਹਿੰਦੇ ਹੁੰਦੇ ਸੀ ਸ਼ੇਰ ਸੱਜਰਾ ਸ਼ਿਕਾਰ ਕਰਕੇ ਖਾਂਦਾ ਹੈ, ਕਿਸੇ ਦਾ ਕੀਤਾ ਸ਼ਿਕਾਰ ਮਜਾਲ ਹੈ ਸ਼ੇਰ ਖਾ ਜੇ। ਹੁਣ ਸ਼ੇਰ ਖਾਂਦਾ ਹੀ ਕਿਸੇ ਦਾ ਕੀਤਾ ਸ਼ਿਕਾਰ ਹੈ। ਉੱਤੇ ਬੈਠੇ ਰਹਿੰਦੇ ਆ, ਜਿਵੇਂ ਕੁਕੜੀ ਥੁੱਕ ਤੇ ਨਹੀਂ ਬੈਠੀ ਹੁੰਦੀ, ਐਂ ਬੈਠੇ ਰਹਿੰਦੇ। ਇਹ ਖਾਂਦਾ ਹੀ ਕਿਸੇ ਦਾ ਕੀਤਾ ਸ਼ਿਕਾਰ ਹੈ। ਅੱਗੇ ਕਹਿੰਦੇ ਹੁੰਦੇ ਸੀ ਸ਼ੇਰ ਬੇਹਾ ਸ਼ਿਕਾਰ ਨਹੀਂ ਖਾਂਦਾ। ਹੁਣ ਸਰਦਾਰ ਸਾਹਿਬ, ਅੱਜ ਦੇ ਕਲਯੁਗ ਦੇ ਸ਼ੇਰ ਸ਼ਿਕਾਰ ਮਿਲਣਾ ਚਾਹੀਦਾ ਭਾਵੇਂ ਬੇਹਾ ਹੀ ਹੋਵੇ। ਫਿਰ ਆਪਾਂ ਕਹਿੰਦੇ ਵੀ ਧਰਤੀ ਖੜੀ ਕਿਵੇਂ ਹੈ? ਜਿਹੜੇ ਪੰਜਾਹ ਪਰਸੈਂਟ ਸ਼ੇਰ ਮਰਨਾ ਪਸੰਦ ਕਰਦੇ ਆ, ਘਾਹ ਨਹੀਂ ਖਾਂਦੇ, ਉਹਨਾਂ ਦੇ ਸਿਰ ਤੇ ਧਰਤੀ ਖੜੀ ਹੈ। ਨਹੀਂ, ਜਿਹੜੇ ਪੰਜਾਹ ਪਰਸੈਂਟ ਸ਼ੇਰ ਹੈ ਨਾ ਵੀ ਘਾਹ ਹੀ ਖਾ ਲੈਂਦੇ ਆ ਸਾਡੇ ਯਾਰ, ਤੇ ਜਿਹੜੇ ਅਸਲ ਸ਼ੇਰ ਆ ਉਹ ਕਹਿੰਦੇ ਜ਼ਿੰਦਗੀ ਇੱਕ ਵਾਰੀ ਮਿਲੀ ਹੈ, ਆ ਢਾਂਗਾ ਜਾਂ ਪਾ ਢਾਂਗਾ। ਸਭ ਤੋਂ ਪਹਿਲਾਂ ਲੰਘ ਜੂ ਜਵਾਨੀ ਵੇ ਹੱਥਾਂ ਤੇ ਹੱਥ ਮਾਰ ਕੇ, ਆਵੇ ਸੋਹਣਿਆ ਯਾਰਾ ਕੀ ਸਿਫਤਾਂ ਕਰੀਏ। ਕਹਿੰਦੇ ਫੋਨ ਦੀ ਇਹ ਲੱਤ ਲੱਗੀ ਚਿੱਟੇ ਵਰਗੀ। ਇੱਕ ਤਰੀਕ ਨੂੰ ਇਹ ਗਾਣਾ ਰਿਲੀਜ਼ ਹੋ ਰਿਹਾ ਜੀ। ਵੈਸੇ ਤਾਂ ਪੱਚੀ ਨੂੰ ਆ ਜਾਣਾ ਸੀ, ਪਰ ਕੁਛ ਕਾਰਨਾਂ ਕਰਕੇ ਦਸ ਦਿਨ ਇਹ ਗਾਣਾ ਮੈਂ ਲੇਟ ਕਰਤਾ। ਫੋਨ ਦੀ ਇਹ ਲੱਤ ਲੱਗੀ ਚਿੱਟੇ ਵਰਗੀ, ਨਵੀਂ ਪੀੜ੍ਹੀ ਇੰਸਟਾ ਤੇ ਧੱਕੇ ਚੜ੍ਹ ਗਈ। ਫੋਨ ਦੀ ਇਹ ਲੱਤ ਲੱਗੀ ਚਿੱਟੇ ਵਰਗੀ, ਜਿਹੜਾ ਫੋਨ ਹੈ ਚਿੱਟੇ ਤੋਂ ਭੈੜਾ ਹੋ ਗਿਆ ਜੀ ਹੁਣ। ਫੋਨ ਦੀ ਇਹ ਲੱਤ ਲੱਗੀ ਚਿੱਟੇ ਵਰਗੀ, ਨਵੀਂ ਪੀੜ੍ਹੀ ਇੰਸਟਾ ਦੇ ਧੱਕੇ ਚੜ੍ਹ ਗਈ। ਕਹਿੰਦੇ ਜਿਹੜੇ ਘਰ ਵਿੱਚ ਹੋਣ ਸਾਰੇ ਮੁਖੀਏ, ਜਿਹੜੇ ਘਰ ਵਿੱਚ ਹੋਣ ਸਾਰੇ ਮੁਖੀਏ, ਉਸ ਘਰ ਵਿੱਚ ਇਤਫਾਕ ਰਹਿੰਦੇ ਨਾ। ਕਹਿੰਦੇ ਸਪਲੀਮੈਂਟ ਖਾ ਦਲੇਰੀ ਵਧੇ ਨਾ, ਰੈੱਡ ਬੁੱਲ ਪੀ ਕੇ ਕਦੇ ਮੱਲ ਢਹਿੰਦੇ ਨਾ, ਰੈੱਡ ਬੁੱਲ ਪੀ ਕੇ ਕਦੇ ਮੱਲ ਢਹਿੰਦੇ ਨਾ। ਅੱਜ ਨਵੀਂ ਜਨਰੇਸ਼ਨ ਕਹਿੰਦੀ ਹੈ ਜਰਾ ਮਾੜਾ ਜਿਹਾ ਰੈੱਡ ਬੁੱਲ ਫੜੀ, ਸਰੀਰ ਐਨਰਜੀ ਦਾ ਲੈਸ ਹੈ, ਹਨਾ? ਤਾਂ ਹੀ ਉਹ ਕਹਿੰਦੇ ਆ ਵੀ ਰੈੱਡ ਬੁੱਲ ਪੀ ਕੇ ਕਦੇ ਮੱਲ ਢਹਿੰਦੇ ਨਾ। ਜਿਗਰਾ ਵੀ ਹੋਣਾ ਚਾਹੀਦਾ ਨਾ, ਕੱਲੀ ਡੌਲਿਆਂ 'ਚ ਜਾਨ ਚਾਹੀਦੀ, ਭੇਡ ਚਾਲ ਵਿੱਚ ਨਹੀਂ ਉਹ ਤੁਰੀਦਾ, ਇੱਕ ਵੱਖਰੀ ਪਛਾਣ ਚਾਹੀਦੀ। ਚੜ੍ਹਦੀ ਜਵਾਨੀ ਵਾਲਾ ਦੌਰ ਮਿੱਤਰੋ, ਮਾਰ ਵੇਲੀਆਂ ਏਦਾਂ ਨਹੀਂ ਟਪਾਉਣਾ ਚਾਹੀਦਾ। ਕਹਿੰਦੇ ਜਿਹੜਿਆਂ ਕੰਮਾਂ ਨੂੰ ਲੋਕੀ ਤੌਬਾ ਕਰਦੇ, ਕੋਈ ਇਹੋ ਜਿਹਾ ਕੰਮ ਕਰਕੇ ਵਿਖਾਉਣਾ ਚਾਹੀਦਾ। ਜਿਹੜਿਆਂ ਕੰਮਾਂ ਨੂੰ ਲੋਕੀ ਹੱਥ ਨਹੀਂ ਉਹ ਪਾਉਂਦੇ, ਕੋਈ ਇਹੋ ਜਿਹਾ ਕੰਮ ਕਰਕੇ ਵਿਖਾਉਣਾ ਚਾਹੀਦਾ। ਕਦੇ ਨਾ ਸੋਚੋ ਵੀ ਇਹ ਕੰਮ ਮਰਦ ਕਰ ਸਕਦਾ ਹੈ, ਦਲੇਰੀ ਵਾਲਾ ਕੰਮ ਔਰਤ ਵੀ ਕਰ ਸਕਦੀ ਹੈ। ਕਈ ਲੇਡੀਜ਼ ਕਹਿੰਦੀਆਂ ਵੀ ਸਾਨੂੰ ਮਰਦ ਦੀ ਲੋੜ ਨਹੀਂ, ਅਸੀਂ ਇਕੱਲੇ। ਤੁਸੀਂ ਕਰ ਸਕਦੇ ਹੋ, ਬਹੁਤ ਕੁਝ ਕਰ ਸਕਦੇ ਹੋ, ਪਰ ਜਿਹੜੀ ਛੱਤ ਇੱਜ਼ਤ ਦੀ ਤੁਹਾਨੂੰ ਮਰਦ ਨੇ ਦੇਣੀ ਹੈ, ਜਿਹੜੀ ਰੱਖਿਆ ਤੁਹਾਡੇ ਮਰਦ ਨੇ, ਘਰ ਦੇ ਮਰਦ ਨੇ ਕਰਨੀ ਹੈ, ਪਹਿਲਾਂ ਬਾਪ, ਫਿਰ ਭਰਾ, ਚਾਚੇ ਤਾਏ, ਮਾਮੇ, ਜਦੋਂ ਤੁਹਾਡਾ ਵਿਆਹ ਹੋ ਜਾਂਦਾ ਫਿਰ ਤੁਹਾਡਾ ਪਤੀ, ਫਿਰ ਤੁਹਾਡਾ ਸਹੁਰਾ, ਫਿਰ ਤੁਹਾਡੇ ਜੇਠ, ਜਿਹੜੇ ਉਸ ਸਹੁਰੇ ਪਰਿਵਾਰ ਦੇ ਸਤਿਕਾਰਯੋਗ ਮੈਂਬਰਸ ਹੁੰਦੇ ਆ। ਮੈਂ ਮੰਨਦੀ ਹਾਂ ਵੀ ਬਿਨਾਂ ਮਰਦ ਤੋਂ ਔਰਤ ਚੱਲ ਹੀ ਨਹੀਂ ਸਕਦੀ, ਚੱਲ ਨਹੀਂ ਸਕਦੀ। ਫਿਰ ਉਹ ਬੇਟੇ ਦੇ ਰੂਪ ਚ ਆ ਗਏ, ਫਿਰ ਉਹ ਭਰਾ ਦੇ ਰੂਪ ਚ ਆ ਗਏ। ਮਰਦ ਦਾ ਹੋਣਾ ਔਰਤ ਦੀ ਜ਼ਿੰਦਗੀ 'ਚ ਡੇਢ ਸੌ ਪਰਸੈਂਟ ਜ਼ਰੂਰੀ ਹੈ। ਆਪਾਂ ਪੜ੍ਹ ਲਿਖ ਸਕਦੇ ਹਾਂ, ਆਪਾਂ ਜੌਬ ਕਰ ਸਕਦੇ ਹਾਂ, ਹਨਾ, ਆਪਾਂ ਮੈਂ ਕਹਿੰਦੀ ਹਾਂ ਚੰਦ ਤੇ ਪਹੁੰਚ ਸਕਦੇ ਹਾਂ, ਪਰ ਮਰਦ ਦਾ ਹੋਣਾ ਬਹੁਤ ਜ਼ਰੂਰੀ ਹੈ। ਉਹ ਭਾਵੇਂ ਪੁੱਤ ਦੇ ਰੂਪ 'ਚ ਹੋਵੇ, ਭਾਵੇਂ ਉਹ ਭਰਾ ਦੇ ਰੂਪ 'ਚ ਹੋਵੇ, ਭਾਵੇਂ ਉਹ ਪਤੀ ਦੇ ਰੂਪ 'ਚ ਹੋਵੇ, ਭਾਵੇਂ ਉਹ ਬਾਪ ਦੇ ਰੂਪ 'ਚ ਹੋਵੇ, ਜਿਸ ਮਰਜ਼ੀ ਰੂਪ 'ਚ ਹੋਵੇ, ਮਰਦ ਦਾ ਹੋਣਾ ਬਹੁਤ ਜ਼ਰੂਰੀ ਹੈ। ਪਰਮਾਤਮਾ ਨੇ ਮਰਦ ਐਵੇਂ ਨਹੀਂ ਬਣਾਇਆ ਤੇ ਔਰਤ ਨੂੰ ਔਰਤ ਐਵੇਂ ਨਹੀਂ ਬਣਾਇਆ, ਕੁਛ ਤਾਂ ਰੀਜ਼ਨ ਹੈ। ਕਹਿੰਦੇ ਜੇ ਤੈਨੂੰ ਕੁੜੀ ਬਣਾਇਆ ਰੱਬ ਨੇ ਤਾਂ ਤੂੰ ਕੁੜੀਆਂ ਵਾਂਗੂ ਰਹਿ ਕੁੜੀਏ। ਇਹ ਮੇਰਾ ਗਾਣਾ ਆ ਰਿਹਾ ਜੀ ਵੀ ਤਰੱਕੀ ਕਰ, ਅਸਮਾਨ ਤੇ ਉੱਡ, ਵੱਡੀ ਸਾਰੀ ਆਫੀਸਰ ਬਣ, ਜੋ ਤੇਰਾ ਜੀ ਕਰਦਾ ਉਹ ਬਣ, ਪਰ ਜੇ ਤੈਨੂੰ ਕੁੜੀ ਬਣਾਇਆ ਨਾ ਰੱਬ ਨੇ ਤਾਂ ਫਿਰ ਤੂੰ ਕੁੜੀਆਂ ਵਾਂਗੂ ਹੀ ਰਹਿ, ਤਰੱਕੀ ਕਰ। ਤੈਨੂੰ ਕੁੜੀ ਬਣਾਇਆ ਰੱਬ ਨੇ ਤਾਂ ਤੂੰ ਕੁੜੀਆਂ ਵਾਂਗੂ ਰਹਿ ਕੁੜੀਏ, ਤੂੰ ਕੁੜੀਆਂ ਵਾਂਗੂ ਰਹਿ ਕੁੜੀਏ। ਆਵੇ ਸੋਹਣਿਆ ਯਾਰ ਕੀ ਸੇਵਾ ਕਰੀਏ, ਸਾਰੇ ਨਵੇਂ ਪੁਰਾਣੇ ਗੀਤਾਂ ਦਾ ਦੌਰ। ਹਾਂਜੀ, ਲੰਘ ਜੂ ਜਵਾਨੀ ਵੇ ਹੱਥਾਂ ਤੇ ਹੱਥ ਮਾਰ ਕੇ।
ਹੋ ਇੱਕ ਗੱਲ ਦੱਸ ਤੈਨੂੰ ਪੁੱਛਣੀ ਜ਼ਰੂਰ ਵੇ, ਕਿੰਨਾ ਚਿਰ ਸੋਹਣਿਆ ਰਹਾਂਗੇ ਦੂਰ ਦੂਰ ਵੇ। ਇੱਕ ਗੱਲ ਦੱਸ ਤੈਨੂੰ, ਕਿੰਨਾ ਚਿਰ ਸੋਹਣਿਆ ਰਹਾਂਗੇ ਦੂਰ ਦੂਰ ਵੇ। ਕਦੋਂ ਪਿਊ ਸੱਸੜੀ ਮੇਰੇ ਤੋਂ ਪਾਣੀ ਮਾਰ ਕੇ ਲੰਘ ਜੂ ਜਵਾਨੀ, ਲੰਘ ਜੂ ਜਵਾਨੀ ਵੇ, ਹੱਥਾਂ ਤੇ ਹੱਥ ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ, ਹੱਥਾਂ ਤੇ ਹੱਥ, ਹੱਥਾਂ ਤੇ ਹੱਥ, ਹੱਥਾਂ ਤੇ ਹੱਥ ਮਾਰ ਕੇ। ਇੱਕ ਗੱਲ ਦੱਸ ਤੈਨੂੰ ਪੁੱਛਣੀ ਜ਼ਰੂਰ ਵੇ, ਕਿੰਨਾ ਚਿਰ ਸੋਹਣਿਆ ਰਹਾਂਗੇ ਦੂਰ ਦੂਰ ਵੇ। ਇੱਕ ਗੱਲ ਦੱਸ ਤੈਨੂੰ, ਕਿੰਨਾ ਚਿਰ ਸੋਹਣਿਆ ਰਹਾਂਗੇ ਦੂਰ ਦੂਰ ਵੇ। ਕਦੋਂ ਪਿਊ ਸੱਸੜੀ ਮੇਰੇ ਤੋਂ ਪਾਣੀ ਮਾਰ ਕੇ ਲੰਘ ਜੂ ਜਵਾਨੀ, ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ, ਹੱਥਾਂ ਤੇ ਹੱਥ, ਹੱਥਾਂ ਤੇ ਹੱਥ, ਹੱਥਾਂ ਤੇ ਹੱਥ ਮਾਰ ਕੇ।
ਮੈਂ ਆਪਦੀ ਔਕਾਤ ਦੱਸਦੀ ਹਾਂ। ਨਾ ਅੜਿਆ ਸੀ ਚੰਦ ਸੂਰਜ ਹਾਂ, ਨਾ ਅੰਬਰ ਤੇ ਤਾਰੇ। ਨਾ ਅੜਿਆ ਸੀ ਚੰਦ ਸੂਰਜ ਹਾਂ, ਨਾ ਅੜਿਆ ਸੀ ਚੰਦ ਸੂਰਜ ਹਾਂ,
ਨਾ ਅੰਬਰ ਤੇ ਤਾਰੇ। ਨਾ ਅੰਬਰ ਤੇ ਤਾਰੇ।
ਉਮਰ ਪਿਆਰੀ ਦੇ ਵਿੱਚ ਮਿਲ ਗਏ ਨਾ ਅੜਿਆ ਸੀ ਚੰਦ ਸੂਰਜ ਹਾਂ, ਨਾ ਅੜਿਆ ਸੀ ਚੰਦ ਸੂਰਜ ਹਾਂ, ਉਮਰ ਪਿਆਰੀ ਦੇ ਵਿੱਚ ਮਿਲ ਗਏ ਉਮਰ ਪਿਆਰੀ ਦੇ ਵਿੱਚ ਮਿਲ ਗਏ ਕੌਣ ਰੋਕੇ ਦਰਿਆਵਾਂ ਨੂੰ ਵੇ ਕਈਆਂ ਦੇ ਬੰਨ ਮਾਰ ਕੇ।
ਸੱਜਣਾ ਸਾਂ ਉਧਾਰੇ। ਨਾ ਅੰਬਰ ਤੇ ਤਾਰੇ। ਨਾ ਅੰਬਰ ਤੇ ਤਾਰੇ। ਸੱਜਣਾ ਸਾਂ ਉਧਾਰੇ। ਸੱਜਣਾ ਸਾਂ ਉਧਾਰੇ।
ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ।
ਹੱਥ ਹੱਥ ਮਾਰ ਕੇ। ਹੱਥ ਹੱਥ ਮਾਰ ਕੇ। ਹੱਥ ਹੱਥ ਮਾਰ ਕੇ।
ਹੱਥਾਂ ਤੇ ਹੱਥ ਹੱਥਾਂ ਤੇ ਹੱਥ ਹੱਥਾਂ ਤੇ ਹੱਥ ਹੱਥਾਂ ਤੇ ਹੱਥ ਮਾਰ ਕੇ।
ਮਾਰ ਕੇ। ਮਾਰ ਕੇ। ਮਾਰ ਕੇ।
ਮੁੜ ਮੁੜ ਆਉਣ ਤਰੀਕਾ ਕਹਿੰਦੇ ਰੁੱਤਾਂ ਵੀ ਮੁੜ ਆਉਣਾ। ਮੁੜ ਮੁੜ ਆਉਣ ਤਰੀਕਾ ਕਹਿੰਦੇ ਮੁੜ ਮੁੜ ਆਉਣ ਤਰੀਕਾ ਕਹਿੰਦੇ ਮੁੜ ਮੁੜ ਆਉਣ ਤਰੀਕਾ ਕਹਿੰਦੇ ਚਾਰ ਦਿਨਾਂ ਲਈ ਹੁਸਨ ਜਵਾਨੀ
ਤਾਂ ਵੀ ਮੁੜ ਆਉਣਾ। ਤਾਂ ਵੀ ਮੁੜ ਆਉਣਾ। ਤਾਂ ਵੀ ਮੁੜ ਆਉਣਾ। ਬਣ ਕੇ ਆਏ ਪਰਾਹੁਣਾ।
ਚਾਰ ਦਿਨਾਂ ਲਈ ਹੁਸਨ ਜਵਾਨੀ ਕੌਣ ਰੋਕੇ ਦਰਿਆਵਾਂ ਨੂੰ ਵੇ ਕਈਆਂ ਦੇ ਬੰਨ ਮਾਰ ਕੇ।
ਬਣ ਕੇ ਆਏ ਪਰਾਹੁਣਾ।
ਲੰਘ ਜੂ ਜਵਾਨੀ ਵੇ,
ਹੱਥ ਹੱਥ ਮਾਰ ਕੇ।
ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ।
ਹੱਥ ਹੱਥ ਮਾਰ ਕੇ। ਹੱਥ ਹੱਥ ਮਾਰ ਕੇ।
ਲੋਕ ਕਹਿਣ ਮੈਂ ਵਾਧੀ ਹਰ ਦਿਨ, ਮੈਂ ਇੱਕ ਦਿਨ ਘਟ ਜਾਵਾਂ। ਲੋਕ ਕਹਿਣ ਮੈਂ ਵਾਧੀ ਹਰ ਦਿਨ, ਲੋਕ ਕਹਿਣ।
ਮੈਂ ਇੱਕ ਦਿਨ ਘਟ ਜਾਵਾਂ।
ਮੈਂ ਲੋਕ ਕਹਿਣ ਮੈਂ ਲੋਕ ਕਹਿਣ ਮੈਂ ਵਾਧੀ ਹੱਥ ਨੇ
ਇੱਕ ਦਿਨ ਕਰ ਜਾਵਾਂ,
ਇਉਂ ਟਲ ਜਾਂਗੇ ਇੱਕ ਦਿਨ ਅੜਿਆ,
ਟੋਟਾ ਦਾ ਪਰਛਾਵਾਂ,
ਇਉਂ ਟਲ ਜਾਂਗੇ ਇੱਕ ਦਿਨ ਅੜਿਆ,
ਟੋਟਾ ਦਾ ਪਰਛਾਵਾਂ,
ਇਉਂ ਟਲ ਜਾਂਗੇ ਇੱਕ ਦਿਨ ਅੜਿਆ,
ਟੋਟਾ ਦਾ ਪਰਛਾਵਾਂ,
ਇਉਂ ਟਲ ਜਾਂਗੇ ਇੱਕ ਦਿਨ ਅੜਿਆ,
ਟੋਟਾ ਦਾ ਪਰਛਾਵਾਂ,
ਇਉਂ ਟਲ ਜਾਂਗੇ ਇੱਕ ਦਿਨ ਅੜਿਆ, ਇਉਂ ਟਲ ਜਾਂਗੇ ਇੱਕ ਦਿਨ ਅੜਿਆ।
ਟੋਟਾ ਦਾ ਪਰਛਾਵਾਂ, ਟੋਟਾ ਦਾ ਪਰਛਾਵਾਂ।
ਡੱਬਾਈ ਦੇ ਭਿੰਦਰਾ ਵੇ ਗੱਲ ਆਖੀ ਸੋਚ ਵਿਚਾਰ ਕੇ, ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ।
ਹੱਥ ਮਾਰ ਕੇ, ਹੱਥ ਮਾਰ ਕੇ, ਹੱਥ ਮਾਰ ਕੇ, ਹੱਥ ਮਾਰ ਕੇ,
ਹੱਥਾਂ ਤੇ ਹੱਥ, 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 ਹੱਥਾਂ ਤੇ ਹੱਥ ਮਾਰ ਕੇ। Thank you ਭੈਣ ਜੀ, thank you. ਜਿਉਂਦੇ ਵਸਦੇ ਰਹੋ। ਆ ਜਿਹੜੀ ਕੜਕਵੀਂ ਤਾੜੀ ਹੈ ਨਾ, ਇਹ ਸਮਝ ਲਓ ਵੀ ਇੱਕ ਮਲਟੀ ਵਿਟਾਮਿਨ ਦਾ ਟੀਕਾ ਲੱਗ ਗਿਆ ਜ਼ਿੰਦਗੀ 'ਚ ਅੱਗੇ ਵਧਣ ਨੂੰ। ਕਹਿੰਦੇ ਬੜੀ ਸੁਣਨ ਵਾਲੀ ਗੱਲ ਹੈ ਕਿ ਹੀਰਿਆਂ ਦੀ ਦੁਕਾਨ ਸੀ ਭੈਣ ਜੀ, ਉੱਥੇ ਤਿੰਨ ਚਾਰ ਕਰੋੜ ਤੋਂ ਹੀਰਾ ਤਾਂ ਸ਼ੁਰੂ ਹੁੰਦਾ ਸੀ। ਦੁਕਾਨ ਨਹੀਂ ਕਹਿ ਸਕਦੇ, ਬਹੁਤ ਵੱਡਾ ਸ਼ੋਰੂਮ ਸੀ। ਉਸ ਸ਼ੋਰੂਮ ਤੇ ਇੱਕ ਛੋਟਾ ਜਿਹਾ ਸ਼ੀਸ਼ਾ ਸੀ। ਬੜੀ ਛੋਟੀਆਂ ਬੱਚੀਆਂ ਦੇ ਵੀ ਇਹ ਸੁਣਨ ਵਾਲੀ ਗੱਲ ਹੈ। ਸੌ ਦਾ ਹੋਣਾ, ਪੰਜਾਹ ਦਾ ਹੋਣਾ, ਪੰਜ ਸੌ ਦਾ ਹੋਣਾ। ਹੁਣ ਉਹ ਜਿਹੜਾ ਸ਼ੋਰੂਮ ਦਾ ਮਾਲਕ ਸੀ ਸੁਨਿਆਰ, ਉਹ ਰੋਜ਼ ਆਇਆ ਕਰੇ, ਧੂਪ ਬੱਤੀ ਕਰਕੇ ਆਪਦੀ ਗੱਦੀ ਤੇ ਬੈਠਿਆ ਕਰੇ, ਤੇ ਜਿਹੜੇ ਹੀਰੇ ਅੱਡ ਅੱਡ ਇਹ ਲਾ ਲਓ ਵੀ ਖਾਨਿਆਂ 'ਚ ਸਜਾਏ ਹੋਏ ਸੀ, ਉਹ ਸ਼ੀਸ਼ੇ ਨੂੰ ਰੋਜ਼ ਟਿੱਚਰਾਂ ਕਰਿਆ ਕਰਨ ਵੀ ਤੇਰੀ ਕੀ ਔਕਾਤ ਹੈ, ਮੈਂ ਤਿੰਨ ਕਰੋੜ ਦਾ, ਮੈਂ ਦਸ ਕਰੋੜ ਦਾ, ਮੈਂ ਵੀਹ ਕਰੋੜ ਦਾ, ਮੈਂ ਪੰਜਾਹ ਕਰੋੜ ਦਾ, ਸਾਨੂੰ ਤਾਂ ਵੱਡੇ ਲੋਕ ਪਾਉਂਦੇ ਨੇ, ਅਸੀਂ ਵੱਡੇ ਲੋਕਾਂ ਦੇ ਗਲਾਂ ਦਾ ਸ਼ਿੰਗਾਰ ਬਣਦੇ ਹਾਂ। ਹੁਣ ਸ਼ੀਸ਼ਾ ਵਿਚਾਰਾ ਪਤਾ ਨਹੀਂ ਵੀਹ ਸਾਲ ਸੁਣਦਾ ਰਿਹਾ ਕਿ ਪੰਦਰਾਂ ਸਾਲ ਸੁਣਦਾ ਰਿਹਾ ਕਿ ਪੱਚੀ ਸਾਲ ਸੁਣਦਾ ਰਿਹਾ। ਉਹ ਕਹਿੰਦਾ ਚਲੋ ਮਾਲਕ ਨੇ ਜਦੋਂ ਮੈਨੂੰ ਸ਼ੀਸ਼ਾ ਬਣਾਇਆ, ਭਾਈ ਇਹਨਾਂ ਦੀ ਕੀਮਤ ਜ਼ਿਆਦਾ ਹੈ, ਹਨਾ, ਵੀ ਮੈਂ ਕਰ ਵੀ ਕੀ ਸਕਦਾ। ਪਰ ਕਹਿੰਦੇ ਇੱਕ ਦਿਨ ਘੜਾ ਭਰ ਜਾਂਦਾ ਤੇ ਜਦੋਂ ਘੜਾ ਭਰਦਾ ਫਿਰ ਉਬਲਦਾ ਉਹ। ਤੇ ਇੱਕ ਦਿਨ ਵੀਹ ਪੱਚੀ ਸਾਲਾਂ ਬਾਅਦ ਉਹ ਸ਼ੀਸ਼ੇ ਦਾ ਘੜਾ ਭਰ ਗਿਆ ਤੇ ਉਹ ਉਬਲਿਆ ਭੈਣ ਜੀ। ਉਹ ਕਹਿੰਦਾ ਜਿੰਨੇ ਹੀਰੇ ਹੋ ਤੁਸੀਂ ਯਾਰੋ, ਮੈਂ ਤੁਹਾਨੂੰ ਸਲੂਟ ਕਰਦਾ, ਮੈਂ ਮੰਨਦਾ ਵੀ ਤੁਹਾਡੀ ਕੀਮਤ ਬਹੁਤ ਜ਼ਿਆਦਾ ਹੈ, ਮੇਰੀ ਕੀਮਤ ਘੱਟ ਹੈ। ਹੋ ਸਕਦਾ ਮੈਂ ਵੀਹਾਂ ਦਾ ਆ ਜਾ, ਹੋ ਸਕਦਾ ਮੈਂ ਪੰਜਾਹਾਂ ਦਾ ਆ ਜਾ, ਹੋ ਸਕਦਾ ਮੈਂ ਪੰਜ ਸੌ ਦਾ ਆ ਜਾ, ਪਰ ਇੱਕ ਗੱਲ ਯਾਰਾ ਯਾਦ ਰੱਖਿਓ, ਤੁਹਾਨੂੰ ਪਹਿਨਣ ਤੋਂ ਬਾਅਦ ਯਾਦ ਸ਼ੀਸ਼ੇ ਨੂੰ ਹੀ ਕਰਦੇ ਐ ਵੀ ਆ ਪਾਇਆ ਹੋਇਆ ਸਾਡੇ ਕਿਹੋ ਜਿਹਾ ਲੱਗਦਾ। ਭਾਵੇਂ ਕਹਿੰਦੇ ਤੁਹਾਡੀਆਂ ਘਰ ਵਾਲੀਆਂ ਤੁਸੀਂ ਦਸ ਕਰੋੜ ਦਾ ਹੀਰਾ ਪਾ ਲਓ, ਪਰ ਐਂਡ ਤੁਸੀਂ ਇੱਕ ਸ਼ੀਸ਼ੇ ਦੇ ਮੂਹਰੇ ਜਾ ਕੇ ਖੜਦੇ ਹੋ ਵੀ ਇਹ ਹੀਰਾ ਪਾਇਆ ਸਾਡੇ ਕਿੱਦਾਂ ਦਾ ਲੱਗਦਾ ਹੈ, ਅਸੀਂ ਕਿਹੋ ਜਿਹਾ ਲੱਗਦੇ। ਫਿਰ ਕਿਉਂ ਨਾ ਆਪਾਂ ਸ਼ੀਸ਼ੇ ਵਰਗੇ ਬਣ ਕੇ ਰਹੀਏ, ਭਾਵੇਂ ਆਪਣੀ ਕੀਮਤ ਘੱਟ ਹੀ ਹੋਵੇ, ਪਰ ਹਰ ਬੰਦਾ ਸਾਡੇ ਦੇਖੇ ਤੋਂ ਬਗੈਰ ਗੁਜ਼ਾਰਾ ਨਾ ਹੋਵੇ। ਭਾਵੇਂ ਆਪਣੀ ਕੀਮਤ ਦਸ ਰੁਪਏ ਹੀ ਹੋਵੇ, ਭਾਵੇਂ ਆਪਣੀ ਕੀਮਤ ਵੀਹ ਹੋਵੇ, ਹਨਾ ਜੀ। ਆਪਾਂ ਤਾਂ ਆਪਦਾ ਫਰਜ਼ ਅਦਾ ਕਰਨਾ ਹੈ। ਆਪਾਂ ਕਰੋੜਾਂ ਵਾਲਿਆਂ ਤੋਂ, ਖਰਬਾਂ ਵਾਲਿਆਂ ਤੋਂ ਆਪਾਂ ਕੀ ਲੈਣਾ ਹੈ? ਮੈਂ ਜੇ ਦਸ ਹਜ਼ਾਰ ਕਮਾਉਣੀ ਹੈ, ਮੈਨੂੰ ਕਿਸੇ ਦੇ ਕਰੋੜ ਕਮਾਉਣ ਤੱਕ ਮਤਲਬ ਨਹੀਂ, ਕਿਉਂਕਿ ਮੇਰੇ ਉਹੀ ਦਸ ਹਜ਼ਾਰ ਕਮਾਉਣ ਨਾਲ ਵੀਰੇ ਮੇਰੇ ਘਰੇ ਰੋਟੀ ਪੱਕਣੀ ਹੈ। ਜੇ ਕੋਈ ਦਸ ਲੱਖ ਲੈਂਦਾ, ਕੋਈ ਵੀਹ ਲੱਖ ਲੈਂਦਾ, ਕੋਈ ਤੀਹ ਲੱਖ ਲੈਂਦਾ, ਕੋਈ ਪੰਜਾਹ ਲੱਖ ਲੈਂਦਾ, ਮੈਨੂੰ ਉਹਦੇ ਤੱਕ ਮਤਲਬ ਨਹੀਂ ਵੀਰੇ। ਮੈਂ ਤਾਂ ਪੇਂਡੂ ਕਲਾਕਾਰ ਹਾਂ, ਇੱਕ ਫੋਕ ਗਾਉਣ ਵਾਲੀ। ਮੈਨੂੰ ਜਿੰਨੀ ਕੁ ਦਿਹਾੜੀ ਚਾਹੀਦੀ ਹੈ ਤੁਹਾਡੇ ਵਰਗੇ ਸਰੋਤੇ ਮੈਨੂੰ ਦੇ ਦਿੰਦੇ ਆ। ਪਰਮਾਤਮਾ ਕਰੇ ਤੁਹਾਡੀਆਂ ਜੇਬਾਂ 'ਚ ਨੋਟ ਡੁੱਲ ਡੁੱਲ ਪੈਣ, ਹਨਾ। ਤੇ ਇਸੇ ਕਰਕੇ ਹਮੇਸ਼ਾ ਸ਼ੀਸ਼ੇ ਵਰਗੇ ਬਣ ਕੇ ਰਹੋ, ਕਦੇ ਵੀ ਹੀਰੇ ਬਣੋ ਪਰ ਉਹ ਘਮੰਡ ਹੈ ਜਿਹੜਾ ਨਾ ਆਉਣ ਦਿਓ। ਆਵੇ ਸੋਹਣਿਆ ਯਾਰਾ ਕੀ ਸੇਵਾ ਕਰੀਏ। ਹਾਂਜੀ।
ਆਉਣ ਦੀ ਗੱਲ ਹੋਈ ਹੈ ਤੇ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰਵਾਲੀਆ ਸਾਹਿਬ, ਐਮਐਲਏ ਸਾਹਿਬ, ਉਹਨਾਂ ਦੀ ਆਮਦ ਹੋਈ। ਇੱਕ ਵਾਰ ਜ਼ੋਰਦਾਰ ਤਾੜੀਆਂ ਉਹਨਾਂ ਦੇ ਸਵਾਗਤ ਲਈ ਚਾਹੀਦੀਆਂ। ਇਸ ਇਲਾਕੇ ਦੇ ਰਹਿਨੁਮਾ, ਕਾਂਗਰਸ ਪਾਰਟੀ ਵੱਲੋਂ ਬਹੁਤ ਪਿਆਰੇ ਤੇ ਬਹੁਤ ਦਿਲਦਾਰ ਇਨਸਾਨ ਨੇ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ।